ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਹੈ ਨਵੰਬਰ 4, 2025 ਦਾ। ਅੱਜ ਦੇ ਦਿਨ ਠੀਕ 8 ਸਾਲ ਬੀਤ ਚੁੱਕੇ ਨੇ ਜਗਤਾਰ ਸਿੰਘ ਉਰਫ ਜੱਗੀ ਜੌਹਲ ਦੀ ਗ੍ਰਿਫਤਾਰੀ ਨੂੰ। 8 ਸਾਲਾਂ ਦੇ ਵਿੱਚ ਬਹੁਤ ਕੁਝ ਬਦਲ ਚੁੱਕਾ ਆ। ਪੰਜ ਯੂਕੇ ਦੇ ਪ੍ਰਧਾਨ ਮੰਤਰੀ ਬਦਲੇ। ਉਸ ਸਮੇਂ ਜਦੋਂ ਜਗਤਾਰ ਜੌਹਲ ਦੀ ਗ੍ਰਿਫਤਾਰੀ ਹੋਈ, ਉਸ ਸਮੇਂ ਦੀ ਜਿਹੜੀ ਪ੍ਰਧਾਨ ਮੰਤਰੀ ਸੀ, ਉਹ ਸੀ ਥਰੀਸਾ ਮੇ। ਥਰੀਸਾ ਮੇ ਚਲ ਗਈ ਤੇ ਬੋਰਿਸ ਜੌਨਸਨ ਆ ਗਿਆ। ਬੋਰਿਸ ਜੌਨਸਨ ਚਲ ਗਿਆ ਤੇ ਲਿਜ਼ ਟਰਸ ਆ ਗਈ। ਲਿਜ਼ ਟਰਸ ਚਲ ਗਈ ਤੇ ਰਿਸ਼ੀ ਸੁਨਕ ਆ ਗਿਆ। ਰਿਸ਼ੀ ਸੁਨਕ ਚਲਾ ਗਿਆ ਤੇ ਹੁਣ ਕੀਅਰ ਸਟਾਰਮਰ ਯੂਕੇ ਦਾ ਪ੍ਰਧਾਨ ਮੰਤਰੀ ਬਣਿਆ। ਸੱਤ ਵਿਦੇਸ਼ ਮੰਤਰੀ ਬਦਲ ਚੁੱਕੇ। ਕੁਈਨ ਐਲਿਜ਼ਬੈਥ ਤੋਂ ਪ੍ਰਿੰਸ ਚਾਰਲਸ ਮੋਨਰਕੀ ਦਾ ਹੈੱਡ ਬਣ ਗਿਆ। ਪਰ ਇੰਨਾ ਕੁਝ ਬਦਲਣ ਦੇ ਬਾਵਜੂਦ ਯੂਕੇ ਦੀ ਸਰਕਾਰ ਆਪਣੇ ਨਾਗਰਿਕ ਨੂੰ ਇਨਸਾਫ ਨਹੀਂ ਉਹਨਾਂ ਨੇ ਦਵਾਇਆ, ਜਾਣਬੁੱਝ ਕੇ ਨਹੀਂ ਦਵਾਇਆ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਆ, ਉਹ ਆਪਣੇ ਵਪਾਰ ਨੂੰ ਪਹਿਲ ਦਿੰਦੀਆਂ ਆ ਤੇ ਮਨੁੱਖੀ ਅਧਿਕਾਰਾਂ ਵਰਗੇ ਜਿਹੜੇ ਵਿਸ਼ੇ ਆ, ਉਹਨਾਂ ਨੂੰ ਪਿੱਛੇ ਰੱਖਿਆ ਜਾਂਦਾ ਆ। ਤੇ ਇਸ ਗੱਲ ਦਾ ਸਬੂਤ ਵੀ ਆਪਣੇ ਕੋਲ ਹੈਗਾ ਆ, ਕਿਉਂਕਿ ਅਗਸਤ 2022 ਨੂੰ ਇੱਕ ਬ੍ਰਿਟਿਸ਼ ਮਨੁੱਖੀ ਅਧਿਕਾਰਾਂ ਦੀ ਜਥੇਬੰਦੀ, ਜਿਸ ਦਾ ਨਾਮ ਰਿਪਰੀਵ ਆ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਜਿਹੜੀ ਬ੍ਰਿਟਿਸ਼ ਖੁਫੀਆ ਏਜੰਸੀਆਂ ਨੇ, MI5 ਤੇ MI6, ਉਹਨਾਂ ਨੇ ਭਾਰਤੀ ਖੁਫੀਆ ਏਜੰਸੀਆਂ ਨੂੰ ਇਹ ਜਾਣਕਾਰੀ ਦਿੱਤੀ ਸੀ ਕਿ ਜਗਤਾਰ ਸਿੰਘ ਜੌਹਲ ਭਾਰਤ ਆ ਰਿਹਾ ਆ। ਉਹ ਇਨਫੋਰਮੇਸ਼ਨ ਦੇ ਕਾਰਨ ਜਗਤਾਰ ਸਿੰਘ ਜੌਹਲ ਦੀ ਗ੍ਰਿਫਤਾਰੀ ਹੁੰਦੀ ਆ ਰਾਮਾ ਮੰਡੀ ਜਲੰਧਰ ਦੇ ਵਿੱਚ। ਸੋ ਰਿਪਰੀਵ ਦਾ ਇਹ ਕਹਿਣਾ ਆ ਕਿ ਇੱਕ 2018 ਦੀ ਰਿਪੋਰਟ ਆ, ਜਿਸ ਨੂੰ ਕਹਿੰਦੇ Investigatory Powers Commissioner's Office report। ਉਹ ਇੱਕ ਸਾਲਾਨਾ ਰਿਪੋਰਟ ਹੁੰਦੀ ਆ। ਜਿਹੜੀ ਇਨਵੈਸਟੀਗੇਟਰੀ ਪਾਵਰਸ ਕਮਿਸ਼ਨਰਸ ਆਫਿਸ ਆ, ਉਹ ਇੱਕ ਯੂਕੇ ਦੀ ਸਰਕਾਰ ਦੀ ਇੱਕ ਏਜੰਸੀ ਆ, ਜਿਸ ਦਾ ਇਹ ਕੰਮ ਆ ਕਿ ਉਹਨਾਂ ਨੇ ਇਹ ਦੇਖਣਾ ਆ ਕਿ ਜਿਹੜੀਆਂ ਬ੍ਰਿਟਿਸ਼ ਖੁਫੀਆ ਏਜੰਸੀਆਂ ਆ, ਉਹ ਕਾਨੂੰਨ ਦੇ ਅਧੀਨ ਆਪਣਾ ਕੰਮ ਕਰ ਰਹੀਆਂ ਤੇ ਜਿਹੜਾ ਉਹ ਕੰਮ ਕਰ ਰਹੀਆਂ, ਉਹ ਬ੍ਰਿਟਿਸ਼ ਨਾਗਰਿਕਾਂ ਦੇ ਹਿੱਤ ਵਿੱਚ ਹੈਗਾ ਆ ਕਿ ਨਹੀਂ। 2018 ਦੀ ਸਾਲਾਨਾ ਰਿਪੋਰਟ ਦੇ ਅੰਦਰ ਇੱਕ ਵੇਰਵਾ ਦਰਜ ਆ, ਜਿਹਦੇ ਵਿੱਚ ਇਹ ਲਿਖਿਆ ਆ ਕਿ ਬ੍ਰਿਟਿਸ਼ ਖੁਫੀਆ ਏਜੰਸੀਆਂ MI5 ਤੇ MI6 ਨੇ ਕਿਸੇ ਵਿਦੇਸ਼ਾਂ ਦੀ ਖੁਫੀਆ ਏਜੰਸੀ ਨੂੰ ਜਾਣਕਾਰੀ ਦਿੱਤੀ ਆ ਕਿ ਸਾਡਾ ਨਾਗਰਿਕ ਤੁਹਾਡੇ ਮੁਲਕ ਆ ਰਿਹਾ ਆ, ਤੇ ਉਸ ਨਾਗਰਿਕ ਦੇ ਉਸ ਮੁਲਕ ਪਹੁੰਚਣ ਤੋਂ ਉਪਰੰਤ ਉਹਦੀ ਗ੍ਰਿਫਤਾਰੀ ਹੁੰਦੀ ਆ ਤੇ ਉਹ ਨਾਗਰਿਕ ਬ੍ਰਿਟਿਸ਼ ਕਾਉਂਸਲੇਟ ਦੇ ਇੱਕ ਅਫਸਰ ਨੂੰ ਉਸ ਮੁਲਕ ਦੇ ਅੰਦਰ ਇਹ ਦੱਸਦਾ ਆ ਕਿ ਮੇਰੇ ਉੱਤੇ ਤਸ਼ੱਦਦ ਹੋਇਆ। ਸੋ ਇਹ ਜਿਹੜਾ ਵੇਰਵਾ ਆ, ਇਹ ਹੂਬਹੂ ਇਹ ਮੈਚ ਕਰਦਾ ਹੈ ਜਗਤਾਰ ਸਿੰਘ ਜੱਗੀ ਜੌਹਲ ਦੇ ਕੇਸ ਦੇ ਨਾਲ। ਨਵੰਬਰ 7, 2017 ਨੂੰ ਇੱਕ ਪ੍ਰੈਸ ਕਾਨਫਰੰਸ ਰੱਖੀ ਜਾਂਦੀ ਹੈ ਪੰਜਾਬ 'ਚ।
ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ, ਜੋ ਉਸ ਸਮੇਂ ਤੇ ਕੈਪਟਨ ਅਮਰਿੰਦਰ ਸਿੰਘ ਹੁੰਦੇ ਨੇ ਤੇ ਨਾਲ ਉਹਨਾਂ ਦੇ ਬੈਠੇ ਹੁੰਦੇ ਆ DGP of Punjab police. ਤੇ ਉਹ ਇਹ ਜਾਣਕਾਰੀ ਦਿੰਦੇ ਆ ਉਸ ਪ੍ਰੈਸ ਕਾਨਫਰੰਸ ਦੇ ਅੰਦਰ ਕਿ ਇੱਕ ਜਗਤਾਰ ਸਿੰਘ ਜੌਹਲ ਨਾਮ ਦੇ ਵਿਅਕਤੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਪਿਛਲੇ 2-3 ਸਾਲਾਂ ਦੇ ਅੰਦਰ ਕਤਲ ਹੋਏ ਆ ਸ਼ਿਵ ਸੈਨਾ ਦੇ ਲੀਡਰਾਂ ਦੇ, RSS ਦੇ ਲੀਡਰਾਂ ਦੇ, ਵੀ ਜਗਤਾਰ ਸਿੰਘ ਜੌਹਲ ਦੀ ਗ੍ਰਿਫਤਾਰੀ ਦੇ ਨਾਲ ਉਹ ਜਿਹੜੇ ਕਤਲ ਹੈਗੇ ਆ ਉਹ ਸੋਲਵ ਹੋ ਗਏ ਆ ਤੇ ISI ਦਾ ਹੱਥ ਆ ਇਹਨਾਂ ਸਾਰਿਆਂ ਕਤਲਾਂ ਦੇ ਪਿੱਛੇ। ਤੇ ਮਕਸਦ ISI ਦਾ ਇਹ ਆ ਕਿ ਪੰਜਾਬ ਦੇ ਅੰਦਰ ਜਿਹੜੀ ਅਮਨ ਚੈਨ ਦੀ ਜਿਹੜੀ ਸਥਿਤੀ ਆ ਉਹਨੂੰ ਵਿਗਾੜਿਆ ਜਾਵੇ। ਸੋ ਟੋਟਲ 10 ਕੇਸ ਜਗਤਾਰ ਸਿੰਘ ਜੌਹਲ ਦੇ ਖਿਲਾਫ ਲਿਆਂਦੇ ਗਏ ਸੀਗੇ, 2 ਪੰਜਾਬ ਪੁਲਿਸ ਦੇ ਵੱਲੋਂ ਤੇ 8 NIA ਦੇ ਵੱਲੋਂ। ਇੱਕ ਕੇਸ ਸੀ ਮੋਗੇ ਦਾ, ਉਹ ਮਾਰਚ 2025 ਨੂੰ ਜਗਤਾਰ ਸਿੰਘ ਜੌਹਲ ਉਸ ਕੇਸ ਦੇ ਵਿੱਚੋਂ ਬਰੀ ਹੋ ਗਿਆ। ਸੋ ਉਸ ਕੇਸ ਦੇ ਵਿੱਚ ਜਿਹੜਾ ਇਨਵੈਸਟੀਗੇਟਿੰਗ ਪੁਲਿਸ ਅਫਸਰ ਹੁੰਦਾ ਆ, ਉਹਨੂੰ ਜੱਜ ਪੁੱਛਦਾ ਆ ਕਿ ਤੁਹਾਡੇ ਕੋਲ ਕੀ ਕੋਈ ਠੋਸ ਸਬੂਤ ਜਗਤਾਰ ਸਿੰਘ ਜੌਹਲ ਦੇ ਖਿਲਾਫ ਹੈਗਾ ਆ? ਤੇ ਉਹਦਾ ਜਵਾਬ ਇਹ ਹੁੰਦਾ ਆ ਕਿ ਸਾਡੇ ਕੋਲ ਉਹਦੀ ਇੱਕ ਕਨਫੈਸ਼ਨ ਸਟੇਟਮੈਂਟ ਆ, ਇਸ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਠੋਸ ਸਬੂਤ ਨਹੀਂ ਹੈਗਾ। ਸੋ ਜਗਤਾਰ ਸਿੰਘ ਜੌਹਲ ਨੇ ਨਵੰਬਰ 2017 ਦੇ ਵਿੱਚ ਉਹਨੇ ਇਹ ਬਿਆਨ ਦਿੱਤਾ ਸੀ ਕਿ ਮੇਰਾ ਤਸ਼ੱਦਦ ਕੀਤਾ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਆ ਤੇ ਖਾਲੀ ਵਰਕਿਆਂ ਦੇ ਉੱਤੇ ਮੇਰੇ ਦਸਤਖਤ ਕਰਾਏ ਗਏ ਆ। ਸੋ ਬਾਅਦ 'ਚ ਇਹ ਹੋ ਸਕਦਾ ਕਿ ਪੰਜਾਬ ਪੁਲਿਸ ਨੇ ਆਪਣੇ ਵੱਲੋਂ ਇੱਕ ਕਨਫੈਸ਼ਨ ਸਟੇਟਮੈਂਟ ਉਹਨਾਂ ਖਾਲੀ ਵਰਕਿਆਂ ਦੇ ਉੱਤੇ ਲਿਖ ਕੇ ਤੇ ਉਹ ਕੋਰਟ ਦੇ ਵਿੱਚ ਸਬੂਤ ਦੇ ਤੌਰ ਤੇ ਪੇਸ਼ ਕੀਤੀ ਹੋਵੇ। ਸੋ ਉਹ ਜੱਜ ਨੇ ਇਹ ਫਿਰ ਉਹ ਅਗਲਾ ਸਵਾਲ ਉਹ ਇਨਵੈਸਟੀਗੇਟਿੰਗ ਅਫਸਰ ਨੂੰ ਇਹ ਪੁੱਛਿਆ ਕਿ ਜੋ ਵੀ ਇਸ ਕਨਫੈਸ਼ਨ ਸਟੇਟਮੈਂਟ ਦੇ ਅੰਦਰ ਲਿਖਿਆ, ਤੁਸੀਂ ਆਪਣੇ ਲੈਵਲ ਤੇ ਤੁਸੀਂ ਜਾਣਕਾਰੀ ਕੋਈ ਹਾਸਲ ਕੀਤੀ ਆ ਜਿਹੜੀ ਇਸ ਕਨਫੈਸ਼ਨ ਸਟੇਟਮੈਂਟ ਦੇ ਨਾਲ ਮਿਲਦੀ ਜੁਲਦੀ ਹੋਵੇ, ਕੋਈ ਤੁਸੀਂ ਠੋਸ ਸਬੂਤ ਇਕੱਠੇ ਕੀਤੇ ਆ? ਤੇ ਉਹਦਾ ਜਵਾਬ ਸੀ ਨਹੀਂ। ਸੋ ਇਵੈਂਚੁਅਲੀ ਉਹ ਜਿਹੜਾ ਕੇਸ ਸੀਗਾ ਉਹਦੇ ਵਿੱਚੋਂ ਮਾਰਚ 2025 ਨੂੰ ਉਹ ਬਰੀ ਹੋ ਗਿਆ ਤੇ ਬਾਕੀ ਦੇ ਜਿਹੜੇ 9 ਕੇਸ ਚੱਲ ਰਹੇ ਆ ਉਹਨਾਂ ਦੇ ਵਿੱਚ ਵੀ ਉਸੇ ਇੱਕ ਕਨਫੈਸ਼ਨ ਸਟੇਟਮੈਂਟ ਨੂੰ ਵਰਤਿਆ ਜਾ ਰਿਹਾ ਐਵੀਡੈਂਸ ਦੇ ਤੌਰ ਤੇ। ਨਵੰਬਰ 10, 2017 ਨੂੰ ਮੋਗੇ ਦੇ ਡਿਊਟੀ ਮੈਜਿਸਟ੍ਰੇਟ ਦੇ ਅੱਗੇ ਜਗਤਾਰ ਸਿੰਘ ਜੌਹਲ ਨੂੰ ਪੇਸ਼ ਕੀਤਾ ਗਿਆ। ਉਸ ਜਿਹੜੀ ਪੇਸ਼ੀ ਸੀ ਉਹਦੇ ਵਿੱਚ ਜਗਤਾਰ ਸਿੰਘ ਜੌਹਲ ਦੇ ਵਕੀਲ ਨੂੰ ਨਹੀਂ ਜਾਣ ਦਿੱਤਾ ਗਿਆ ਤੇ ਬ੍ਰਿਟਿਸ਼ ਹਾਈ ਕਮਿਸ਼ਨ ਨੂੰ ਵੀ ਨਹੀਂ ਜਾਣ ਦਿੱਤਾ ਗਿਆ। ਤੇ ਜਿਹੜੇ ਚਸ਼ਮਦੀਦ ਗਵਾਹ ਆ ਉਸ ਕੋਰਟ ਹੀਅਰਿੰਗ ਦੇ, ਉਹਨਾਂ ਦੇ ਦੱਸਣ ਮੁਤਾਬਕ ਉਹ ਆਪਣੇ ਪੈਰਾਂ ਤੇ ਨਹੀਂ ਸੀ ਖੜ੍ਹ ਸਕਦਾ ਤੇ ਨਾ ਹੀ ਉਹ ਚੱਲ ਸਕਦਾ ਸੀ। ਤੇ ਜਿਹੜੀ ਪੰਜਾਬ ਪੁਲਿਸ ਸੀ ਉਹਨਾਂ ਨੇ ਉਹਨੂੰ ਇੱਕ ਤਰ੍ਹਾਂ ਦਾ ਚੱਕ ਕੇ ਤੇ ਕੋਰਟ ਦੇ ਅੰਦਰ ਲੈ ਕੇ ਗਏ। ਮਈ 2022 ਨੂੰ United Nations Working Group on Arbitrary Detention ਨੇ ਇੱਕ ਰਿਪੋਰਟ ਦੇ ਅੰਦਰ ਇਹ ਲਿਖਿਆ ਆ ਕਿ upon examining this case, the working group has established that Mr. Johal has been interrogated repeatedly in the absence of legal counsel. ਇਹਦਾ ਇਹ ਮਤਲਬ ਆ ਕਿ ਅਸੀਂ ਇਹ ਤੈਅ ਕੀਤਾ ਹੈ ਕਿ ਜਗਤਾਰ ਸਿੰਘ ਜੌਹਲ ਦੀ ਇੰਟਰੋਗੇਸ਼ਨ ਵਾਰ-ਵਾਰ ਕੀਤੀ ਗਈ ਆ ਉਹਦੇ ਵਕੀਲਾਂ ਦੀ ਗੈਰ ਹਾਜ਼ਰੀ ਦੇ ਵਿੱਚ। The working group has previously stated that confessions made in the absence of legal representation are not admissible as evidence in criminal proceedings. ਅਸੀਂ ਅੱਗੇ ਵੀ ਇਹ ਬਿਆਨ ਦਿੱਤਾ ਸੀਗਾ ਕਿ ਕੋਈ ਵੀ ਕਨਫੈਸ਼ਨ ਵਕੀਲ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੀ ਕਨਫੈਸ਼ਨ ਲਈ ਗਈ ਆ, ਉਹਦੀ ਕੋਈ ਵੀ ਮਾਨਤਾ ਨਹੀਂ ਹੋਣੀ ਚਾਹੀਦੀ ਕੋਰਟ ਦੇ ਅੰਦਰ। Furthermore, the admission into evidence of a statement allegedly obtained through torture or other ill treatment renders the entire proceedings unfair, regardless of whether other evidence was available to support the verdict. The burden of proof rests on the government to prove that statements were given freely, which it has not done in this case. ਸੋ ਉਹਦਾ ਇਹ ਮਤਲਬ ਹੈ ਕਿ ਜਿਹੜੀ ਉਹ ਕਨਫੈਸ਼ਨ ਸਟੇਟਮੈਂਟ ਆ, ਜੋ ਕਿ ਜਗਤਾਰ ਸਿੰਘ ਜੌਹਲ ਕਹਿ ਰਿਹਾ ਕਿ ਪੁਲਿਸ ਨੇ ਮੇਰੇ ਤੇ ਤਸ਼ੱਦਦ ਕਰਕੇ ਲਈ ਆ, ਉਹਦੀ ਕੋਈ ਵੀ ਮਾਨਤਾ ਨਹੀਂ ਹੋਣੀ ਚਾਹੀਦੀ। ਤੇ ਇਹ ਜਾਂ ਪੰਜਾਬ ਪੁਲਿਸ ਜਿਨ੍ਹਾਂ ਨੇ ਕੇਸ ਲਿਆਂਦੇ ਆ ਜਾਂ ਐਨਆਈਏ ਨੇ ਜਿਹੜੇ ਕੇਸ ਲਿਆਂਦੇ ਆ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਹ ਸਾਬਤ ਕਰਨ ਕਿ ਇਹ ਜਿਹੜੀ ਕਨਫੈਸ਼ਨ ਸਟੇਟਮੈਂਟ ਲਈ ਆ ਵੀ ਇਹਨਾਂ ਨੇ ਉਹਦੇ ਤੋਂ ਬਿਨਾਂ ਤਸ਼ੱਦਦ ਕੀਤੇ ਲਈ ਆ। The working group considers that, taking into account all the circumstances of the case, the appropriate remedy would be to release Mr. Johal immediately and accord him an enforceable right to compensation and other reparations in accordance with international law. ਸੋ ਇਹਦਾ ਇਹ ਮਤਲਬ ਆ ਕਿ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡਾ ਇਹ ਵਿਚਾਰ ਆ ਕਿ ਜਗਤਾਰ ਸਿੰਘ ਜੌਹਲ ਨੂੰ ਤੁਰੰਤ ਛੱਡਿਆ ਜਾਵੇ ਤੇ ਉਹਨੂੰ ਮੁਆਵਜ਼ਾ ਵੀ ਦਿੱਤਾ ਜਾਵੇ। ਆਪਾਂ ਦੁਬਾਰਾ ਉਸ ਨਵੰਬਰ 10, 2017 ਦੀ ਕਾਨਫਰੰਸ ਬਾਰੇ ਗੱਲ ਕਰਦੇ ਹਾਂ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਪੰਜਾਬ ਪੁਲਿਸ ਦੇ ਡੀਜੀਪੀ ਨੇ ਇਹ ਦਾਅਵਾ ਕੀਤਾ ਸੀ ਕਿ ਜਗਤਾਰ ਸਿੰਘ ਜੌਹਲ ਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਪਿਛਲੇ 2-3 ਸਾਲਾਂ ਦੇ ਅੰਦਰ ਹਿੰਦੂ ਲੀਡਰਾਂ ਦੇ ਕਤਲ ਹੋਏ ਆ, ਉਹ ਸੋਲਵ ਹੋ ਜਾਂਦੇ ਆ। 8 ਸਾਲ ਹੋ ਗਏ ਇਸ ਗੱਲ ਨੂੰ, ਕੋਈ ਕੈਪਟਨ ਨੂੰ ਜਾਂ ਉਸ ਡੀਜੀਪੀ ਨੂੰ ਇਹ ਸਵਾਲ ਕਰੇ ਕਿ 8 ਸਾਲ ਹੋ ਗਏ ਤੁਸੀਂ ਇਹ ਐਡਾ ਗੈਰ ਜ਼ਿੰਮੇਵਾਰੀ ਵਾਲਾ ਬਿਆਨ ਦਿੱਤਾ ਤੇ ਅੱਜ ਇੱਕ ਵੀ ਠੋਸ ਸਬੂਤ ਨਹੀਂ ਜੱਗੀ ਜੌਹਲ ਦੇ ਖਿਲਾਫ। ਤੁਸੀਂ ਕੀ ਇਹਦੇ ਬਾਰੇ ਕਹਿਣਾ ਚਾਹੋਗੇ? ਬਾਕੀ ਇੱਕ ਜਿਹੜਾ ਸਿਆਸਤਦਾਨ ਹੁੰਦਾ, ਉਹਦਾ ਕੰਮ ਹੁੰਦਾ ਪੋਲਿਟਿਕਸ ਕਰਨੀ, ਤੇ ਜਿਹੜਾ ਇਹਨਾਂ ਨੇ ਜਿਹੜੀ ਉਹ ਪ੍ਰੈਸ ਕਾਨਫਰੰਸ ਰੱਖੀ ਸੀ, ਉਹ ਬਹੁਤ ਹੀ ਗੈਰ ਜ਼ਿੰਮੇਵਾਰੀ ਵਾਲੀ ਗੱਲ ਸੀਗੀ, ਕਿਉਂਕਿ ਸਿਆਸਤਦਾਨ ਦਾ ਕੰਮ ਹੁੰਦਾ ਸਿਆਸਤ ਕਰਨਾ, ਤੇ ਉਹ ਪ੍ਰੈਸ ਕਾਨਫਰੰਸ ਰੱਖ ਕੇ ਕੈਪਟਨ ਅਮਰਿੰਦਰ ਸਿੰਘ ਆਪਣੇ ਆਪ ਨੂੰ ਇੱਕ ਜੱਜ ਦੇ ਵਾਂਗੂ ਪੇਸ਼ ਉਹਨੇ ਕੀਤਾ। ਅੰਗਰੇਜ਼ੀ ਦੇ ਵਿੱਚ ਉਹਨੂੰ ਕਹਿੰਦੇ ਟਰਾਇਲ ਬਾਈ ਮੀਡੀਆ। ਤੇ ਵੈਸਟ ਦੇ ਵਿੱਚ ਇਹ ਗੱਲਾਂ ਨਹੀਂ ਹੁੰਦੀਆਂ, ਇਹ ਨਹੀਂ ਵਾਪਰਦੀਆਂ, ਕਿਉਂਕਿ ਇੱਕ ਪੋਲੀਟੀਸ਼ੀਅਨ ਜਦੋਂ ਇਹੋ ਜਿਹੇ ਐਕਟਿਵ ਕੇਸ ਜਦੋਂ ਚੱਲ ਰਿਹਾ ਹੁੰਦਾ, ਉਹਦੇ ਤੇ ਕੋਈ ਟਿੱਪਣੀ ਦਿੰਦਾ ਆ, ਉਹ ਇੱਕ ਗੈਰ ਜ਼ਿੰਮੇਵਾਰੀ ਵਾਲੀ ਗੱਲ ਹੁੰਦੀ ਆ, ਕਿਉਂਕਿ ਤੁਸੀਂ ਜਿਹੜੀ ਪਬਲਿਕ ਆ, ਉਹਨਾਂ ਦੀ ਜਿਹੜੀ ਰਾਏ ਆ, ਉਹਨੂੰ ਤੁਸੀਂ ਗਲਤ ਤਰੀਕੇ ਨਾਲ ਪ੍ਰਭਾਵਿਤ ਕਰਦੇ ਆ। ਵੈਸਟ ਦੇ ਵਿੱਚ ਜਦੋਂ ਕੋਈ ਇਹੋ ਜਿਹਾ ਕੋਈ ਕੇਸ ਹੁੰਦਾ ਆ ਕਤਲ ਦਾ ਜਾਂ ਕੋਈ ਦੂਜਾ ਤੀਜਾ, ਜਿਹੜੇ ਪੱਤਰਕਾਰ ਹੁੰਦੇ ਆ, ਉਹ ਸਿਆਸਤਦਾਨਾਂ ਨੂੰ ਉਹ ਅਕਸਰ ਇਹ ਪੁੱਛਦੇ ਆ ਵੀ ਤੁਸੀਂ ਆਪਣੀ ਟਿੱਪਣੀ ਦਿਓ ਇਸ ਕੇਸ ਬਾਰੇ। ਤੇ ਵੈਸਟ ਦਾ ਪੋਲੀਟੀਸ਼ੀਅਨ ਕਦੇ ਵੀ ਟਿੱਪਣੀ ਨਹੀਂ ਦਿੰਦਾ ਐਕਟਿਵ ਕੇਸ ਤੇ। ਉਹਨਾਂ ਦਾ ਇਹੀ ਜਵਾਬ ਹੁੰਦਾ ਆ ਕਿ ਅਸੀਂ ਐਕਟਿਵ ਕੇਸ ਤੇ ਕੋਈ ਟਿੱਪਣੀ ਨਹੀਂ ਦੇਣੀ, ਕਿਉਂਕਿ ਉਹਦਾ ਇਹ ਮਤਲਬ ਹੁੰਦਾ ਕਿ ਅਸੀਂ ਪਬਲਿਕ ਦੀ ਜਿਹੜੀ ਰਾਏ ਆ, ਉਹਨੂੰ ਅਸੀਂ ਨਹੀਂ ਪ੍ਰਭਾਵਿਤ ਕਰਨਾ, ਚੰਗੇ ਲਈ ਜਾਂ ਮਾੜੇ ਲਈ। ਪਰ ਭਾਰਤ ਦੇ ਅੰਦਰ ਅਕਸਰ ਇੱਦਾਂ ਹੁੰਦਾ ਆ ਕਿ ਜਿਹੜੇ ਸਿਆਸਤਦਾਨ ਆ, ਉਹ ਟਰਾਇਲ ਬਾਈ ਮੀਡੀਆ ਦਾ ਕੰਮ ਕਰਦੇ ਆ, ਉਹ ਜੱਜ ਬਣਨ ਦੀ ਕੋਸ਼ਿਸ਼ ਕਰਦੇ ਆ। ਜਿਹੜੀਆਂ ਅੰਤਰਰਾਸ਼ਟਰੀ ਮਨੁੱਖੀ ਅਧਿਕਾਰਾਂ ਦੀਆਂ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚੋਂ Reprieve, Redress, United Nations Working Group on Arbitrary Detention, United Nations Commission on International Religious Freedom, ਉਹ ਇਹ ਕਹਿ ਰਹੀਆਂ ਕਿ ਜਗਤਾਰ ਸਿੰਘ ਜੌਹਲ ਦੇ ਨਾਲ ਧੱਕਾ ਹੋ ਰਿਹਾ ਤੇ ਉਹਨੂੰ ਛੱਡ ਦੇਣਾ ਚਾਹੀਦਾ। ਪਰ ਜਿਹੜੀ NIA ਆ ਜਾਂ ਪੰਜਾਬ ਪੁਲਿਸ ਆ, ਉਹ ਜਗਤਾਰ ਸਿੰਘ ਜੌਹਲ ਨੂੰ ਨਹੀਂ ਛੱਡ ਰਹੀ। ਇਹ ਆਪਾਂ ਨੂੰ ਪਤਾ ਕਿ ਭਾਰਤ ਦੇ ਅੰਦਰ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ ਆ, ਦੂਜੇ ਦਰਜੇ ਦੇ ਸ਼ਹਿਰੀ ਵਾਂਗੂ ਸਲੂਕ ਕੀਤਾ ਜਾਂਦਾ ਸਿੱਖਾਂ ਦੇ ਨਾਲ। ਤੇ ਅਖੀਰ ਦੇ ਵਿੱਚ ਮੈਂ ਇਹੀ ਕਹਿੰਦਾ ਆ ਕਿ ਮੈਂ ਅਰਦਾਸ ਕਰਦਾ ਹਾਂ ਕਿ ਜਗਤਾਰ ਸਿੰਘ ਜੌਹਲ ਰਿਹਾ ਹੋਵੇ। ਤੁਹਾਡੇ ਅੱਗੇ ਵੀ ਇਹ ਬੇਨਤੀ ਹੈ ਕਿ ਤੁਸੀਂ ਵੀ ਅਰਦਾਸ ਕਰਿਓ ਕਿ ਉਹ ਵੀ ਆਪਣੇ ਪਰਿਵਾਰ ਦੇ ਅੰਦਰ, ਪਰਿਵਾਰ ਦੇ ਵਿੱਚ ਵਾਪਸ ਜਾ ਸਕੇ ਤੇ ਆਪਣੀ ਜਿਹੜੀ ਬਾਕੀ ਦੀ ਜ਼ਿੰਦਗੀ ਆ, ਖੁਸ਼ੀ ਦੇ ਨਾਲ ਬਤੀਤ ਕਰ ਸਕੇ।